ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਢੁੱਡੀਵਿੰਡ ਪਿੰਡ ਆਇਆ ਗੁਰਵਿੰਦਰ ਸਿੰਘ ਜੀ ਦੇ ਘਰ, ਤੇ ਇਹਨਾਂ ਦਾ ਬੇਟਾ ਵਾ ਜਿਹਦੇ ਤਿੰਨ ਚਾਰ ਆਪਰੇਸ਼ਨ ਹੋ ਚੁੱਕੇ ਆ। ਲੈਟਰਿੰਗ ਵਾਲੀ ਜਿਹੜੀ ਪੈਪ ਆ ਬਾਹਰ ਆ, ਥੈਲੀ ਲੱਗੀ ਆ, ਤੇ ਤਿੰਨ ਚਾਰ ਆਪਰੇਸ਼ਨ ਹੋ ਚੁੱਕੇ ਆ। ਤੇ ਹੁਣ ਫੇਰ ਡਾਕਟਰਾਂ ਨੇ ਕਿਹਾ ਵੀ ਇਹਦੀ ਜਿਹੜੀ ਲੈਟਰਿੰਗ ਵਾਲੀ ਨਾਲੀ ਆ ਉਹ ਅੰਦਰ ਪਾਉਣ ਵਾਸਤੇ ਆਪਰੇਸ਼ਨ ਜਿਹੜਾ ਹੋਣਾ ਵਾ, 50-60 ਹਜ਼ਾਰ ਦੀ ਲੋੜ ਆ। ਪਹਿਲਾਂ ਇਹਨਾਂ ਨੇ ਫੜ ਤੜ ਕੇ ਪੈਸੇ ਲਾਏ, ਪਰ ਹੁਣ ਇੰਨੀ ਵਾਹ ਨਹੀਂ ਪੈ ਰਹੀ ਵੀ ਇਹ ਫੇਰ ਦੁਬਾਰਾ ਆਪਰੇਸ਼ਨ ਕਰਾ ਚੁੱਕਣ। ਤੇ ਮੈਂ ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੀ ਅੱਗੇ ਹੋ ਕੇ ਜਿਹੜੀ ਆ ਉਹ ਮਦਦ ਕੀਤੀ ਜਾਵੇ। ਕੁਝ ਗੁਰਵਿੰਦਰ ਸਿੰਘ ਜੀ ਦਾ ਜਿਹੜਾ ਘਰ ਆ ਬਹੁਤ ਗਰੀਬ ਆ। ਆਹ ਇਹਨਾਂ ਦਾ ਹਾਊਸ ਆ, ਇਹ ਸਾਰਾ ਮਤਲਬ ਵੇਖ ਸਕਦੇ ਹੋ ਤੁਸੀਂ। ਤੇ ਇਹਨਾਂ ਦੀ ਵਾਈਫ ਆ ਤੇ ਇਹ ਬੇਟਾ ਇਹਨਾਂ ਦਾ ਕੱਲਾ ਕੱਲਾ। ਤੇ ਗੁਰਵਿੰਦਰ ਜੀ, ਤੁਸੀਂ ਆਪ ਹੀ ਥੋੜਾ ਜਿਹਾ ਬੇਨਤੀ ਕਰੋ ਸੰਗਤ ਨੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤੇ ਆ ਵੀ ਚਲੋ ਬੱਚਾ ਮੇਰਾ ਤੇ ਤਿੰਨ ਆਪਰੇਸ਼ਨ ਇਹਦੇ ਅੱਗੇ ਹੋ ਚੁੱਕੇ ਜੇ ਵੀ। ਮੈਂ ਤੇ ਇੰਨਾ ਕੁ ਕਰਜ਼ੇ ਥੱਲੇ ਡੁੱਬਾਂ ਕਿ ਹੁਣ ਮੇਰੀ ਕੋਈ ਵਾਹ ਨਹੀਂ ਆ ਵੀ ਮੈਂ ਇਹਦਾ ਬੱਚੇ ਦਾ ਫੇਰ ਆਪਰੇਸ਼ਨ ਕਰਾ ਸਕਾਂ। ਚਲੋ ਤੁਹਾਡੇ ਭੈਣ ਭਰਾਵਾਂ ਅਗਾੜੀ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਵੀ ਜਿੰਨੀ ਵੀ ਤੁਹਾਡੇ ਭੈਣ ਭਰਾਵਾਂ ਤੋਂ ਮੇਰੇ ਗਰੀਬ ਦੀ ਹੈਲਪ ਹੁੰਦੀ ਆ, ਮੇਰੇ ਬੱਚੇ ਦੇ ਆਪਰੇਟ ਵਾਸਤੇ ਫੇਰ ਕੀਤੀ ਜਾਵੇ ਕਿ ਹੁਣ ਇਹਦਾ ਫੇਰ ਆਪਰੇਸ਼ਨ ਹੋਣਾ ਵਾ। ਆ ਵੇਖੋ, ਅੰਤੜੀ ਦੀ ਫੇਰ ਬਾਹਰ ਹੈ ਬੱਚੇ ਦੀ, ਇਸ ਅੰਤੜੀ ਦਾ ਦੁਬਾਰੇ ਫੇਰ ਆਪਰੇਸ਼ਨ ਹੋਣਾ ਵਾ। ਉਹਨਾਂ 50-60 ਹਜ਼ਾਰ ਰੁਪਏ ਦਾ ਫੇਰ ਖਰਚਾ ਵੀ ਉਹਨਾਂ ਨੇ ਦੱਸਿਆ ਜੇ। ਮਿਹਨਤ ਹੈ ਤੁਹਾਡੇ ਅਗਾੜੀ, ਭੈਣ ਭਰਾਵਾਂ ਅਗਾੜੀ ਵੀ ਮੇਰੀ ਗਰੀਬ ਦੀ ਮਦਦ ਕੀਤੀ ਜਾਵੇ ਤਾਂ ਕਿ ਇਸ ਬੱਚੇ ਦੀ ਆਪਰੇਟ ਹੋ ਸਕੇ ਫੇਰ ਦੁਬਾਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰੀ ਸੰਗਤ ਨੂੰ ਬੇਨਤੀ ਆ ਵੀ ਇਹਨਾਂ ਦਾ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।